ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੋਂ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ ਪੱਤਰਕਾਰ ਦਲਵੀਰ ਚਰਖਾ ਦੀ ਮੁਕੇਰੀਆਂ ਤੋਂ ਇਹ ਰਿਪੋਰਟ। ਤੁਹਾਨੂੰ ਦੱਸ ਦਈਏ ਕਿ ਮੁਕੇਰੀਆਂ ਦੇ ਕਸਬਾ ਹਾਜੀਪੁਰ ਦੇ ਵਿੱਚ ਸੜਕਾਂ ਦਾ ਇੰਨਾ ਜ਼ਿਆਦਾ ਮਾੜਾ ਹਾਲ ਹੈ ਕਿ ਲੰਘਣਾ ਵੜਨਾ ਬਹੁਤ ਜ਼ਿਆਦਾ ਮੁਸ਼ਕਲ ਹੈ। ਤੁਸੀਂ ਦੇਖਦੇ ਪਏ ਹੋ ਸਕਰੀਨ ਦੇ ਉੱਤੇ ਆਪਣੀਆਂ ਤਸਵੀਰਾਂ ਦੇ ਵਿੱਚ ਕਿ ਕਿੰਨੀ ਜ਼ਿਆਦਾ ਵੱਡੇ ਵੱਡੇ ਖੂਹ ਵਰਗੇ ਜਿਹੜੇ ਨੇ ਟੋਏ ਪਏ ਹੋਏ ਨੇ ਤੇ ਇਹਨਾਂ ਟੋਇਆਂ ਤੋਂ ਦੁਖੀ ਹੋ ਕੇ ਹਾਜੀਪੁਰ ਦੀ ਇਹ ਸਾਰੀ ਮਾਰਕੀਟ ਨੇ ਇੱਕ ਪ੍ਰਣ ਕਰ ਲਿਆ ਹੈ ਕਿ ਜਦ ਤੱਕ ਰੋਡ ਨਹੀਂ ਬਣੇਗੀ ਤਦ ਤੱਕ ਵੋਟ ਨਹੀਂ ਪਏਗੀ। ਹਾਜੀਪੁਰ ਦੇ ਜਿੰਨੇ ਵੀ ਦੁਕਾਨਦਾਰ ਨੇ, ਉਹਨਾਂ ਸਾਰਿਆਂ ਨੇ ਏਕਤਾ ਕਰਕੇ, ਏਕਾ ਕਰਕੇ ਰੋਡ ਦੇ ਉੱਤੇ ਨਿਕਲੇ ਤੇ No Road No Vote ਦਾ ਨਾਰਾ ਲਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਆਪਾਂ ਤਦ ਤੱਕ ਵੋਟ ਨਹੀਂ ਦਿਆਂਗੇ ਜਦ ਤੱਕ ਇਹ ਰੋਡ ਦਾ ਕੋਈ ਫੈਸਲਾ ਨਹੀਂ ਹੋ ਜਾਂਦਾ, ਇਹ ਰੋਡ ਨਹੀਂ ਬਣ ਜਾਂਦਾ। ਜੇਕਰ ਸਾਡਾ ਇਹ ਰੋਡ ਨਹੀਂ ਬਣਦਾ ਤੇ ਅਸੀਂ ਵੋਟ ਵੀ ਜਿਹੜੀ ਇਹ ਨਹੀਂ ਦਿਆਂਗੇ, ਕਿਉਂਕਿ ਵੋਟ ਦੇਣ ਦਾ ਕੋਈ ਫਾਇਦਾ ਨਹੀਂ। ਪਿਛਲੇ ਕਈ ਸਾਲਾਂ ਤੋਂ ਜਿਹੜਾ ਆ ਇਸ ਰੋਡ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ ਗਿਆ। ਛੋਟੇ ਛੋਟੇ ਖੱਡਿਆਂ ਤੋਂ ਹੁਣ ਖੂਹ ਨੁਮਾ ਜਿਹੜੇ ਆ ਇੱਥੇ ਟੋਏ ਬਣ ਚੁੱਕੇ ਨੇ। ਤੁਸੀਂ ਆਪਣੀਆਂ ਸਕਰੀਨ ਦੇ ਉੱਤੇ ਤਸਵੀਰਾਂ ਦੇਖ ਰਹੇ ਹੋ ਤੇ ਬਣੇ ਰਹੋ ਸਾਡੇ ਨਾਲ ਇਸੇ ਤਰ੍ਹਾਂ ਤਾਂ ਕਿ ਹੋਰ ਜਿਹੜੀਆਂ ਨਵੀਆਂ-ਨਵੀਆਂ ਖਬਰਾਂ ਤੁਹਾਡੇ ਤੱਕ ਲੈ ਕੇ ਅਸੀਂ ਆ ਸਕੀਏ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਆਰਾਮ ਦੇ ਨਾਲ। ਧੰਨਵਾਦ।
ਦੁਕਾਨਦਾਰਾਂ ਦਾ ਜਿਹੜਾ ਮੁੱਖ ਕਾਰਨ ਇਹ ਹੈ ਕਿ ਇਹ ਜਿਹੜੀ ਰੋਡ ਦੀ ਸਮੱਸਿਆ ਬਹੁਤ ਸਮੇਂ ਤੋਂ ਚੱਲ ਰਹੀ ਹੈ, ਲੇਕਿਨ ਮੈਂ ਇਹ ਕਹਾਂਗਾ ਕਿ 2022 ਤੋਂ ਸਰਕਾਰ ਬਣੀ ਹੈ, ਇਹ ਦੁਕਾਨਦਾਰ 2022 ਤੋਂ ਮੰਗ ਕਰ ਰਹੇ ਨੇ ਕਿ ਇਸ ਰੋਡ ਦੀ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾਵੇ ਔਰ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਵੱਲੋਂ ਜਾਂ ਸਰਕਾਰ ਦੇ ਕਿਸੇ ਮੁਲਾਜ਼ਮ ਜਾਂ ਅਫਸਰ ਵੱਲੋਂ ਇਸ ਰੋਡ ਵੱਲ ਧਿਆਨ ਨਹੀਂ ਦਿੱਤਾ ਗਿਆ। ਸੋ ਇਹ ਜਿਹੜਾ ਇਹਨਾਂ ਦਾ ਜਿਹੜਾ ਹੈਗਾ ਮੇਨ ਮਕਸਦ ਹੈ ਕਿ ਕਹਿੰਦੇ ਜੇ ਰੋਡ ਨਹੀਂ ਤੇ ਵੋਟ ਨਹੀਂ। ਜਿਹੜਾ ਵੀ ਇੱਥੇ ਵੋਟ ਮੰਗਣ ਆਏਗਾ, ਪਹਿਲਾਂ ਉਹਨੂੰ ਇਸ ਰੋਡ ਦਾ ਜਿਹੜਾ ਜਾਇਜ਼ਾ ਲੈ ਕੇ ਦਿੱਤਾ ਜਾਵੇਗਾ ਵੀ ਇਹ ਦੱਸੋ ਵੀ ਤੁਸੀਂ ਜਿਹੜੀ ਵੋਟ ਮੰਗਣ ਆਏ ਹੋ, ਇਹ ਤੁਸੀਂ ਵੋਟ ਮੰਗਣ ਦੇ ਹੱਕਦਾਰ ਹੈਗੇ ਹੋ। ਸੋ ਇਹ ਦੁਕਾਨਦਾਰ ਜਿਹੜੇ ਇਕੱਠੇ ਹੋਏ ਆ, ਇਹਨਾਂ ਦੀ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਅਪੀਲ ਕਰਾਂਗਾ ਕਿ ਇਹਨਾਂ ਦੀ ਜਿਹੜੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਸੋ ਇਹਨਾਂ ਦੀ ਜਿਹੜੀ ਸਮੱਸਿਆ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਮਜਬੂਰ ਹੋ ਕੇ ਅੱਜ ਅਸੀਂ ਸੜਕ ਦੇ ਉੱਤੇ ਇਕੱਠੇ ਹੋਏ ਹਾਂ। ਦੁਕਾਨਦਾਰ ਦੁਕਾਨਾਂ ਛੱਡ ਕੇ ਅੱਜ ਇੱਥੇ ਬਾਜ਼ਾਰ ਵਿੱਚ ਇਕੱਠੇ ਹੋਏ ਹਾਂ, ਕਿਉਂਕਿ ਇਸ ਸੜਕ ਦਾ ਇੰਨਾ ਬੁਰਾ ਹਾਲ ਹੈ ਕਿ ਇਸ ਸੜਕ ਦੇ ਉੱਤੇ ਪੈਦਲ ਚੱਲਣਾ ਮੁਸ਼ਕਲ ਹੈ। ਇੱਕ ਦਿਨ ਮੀਂਹ ਪੈ ਜਾਏ ਤੇ 15 ਦਿਨ ਟੋਏ ਭਰ ਜਾਂਦੇ ਨੇ, ਪਾਣੀ ਨਹੀਂ ਨਿਕਲਦਾ। ਇਹ ਬੜੀ ਮੁਸ਼ਕਲ ਵਾਲੀ ਗੱਲ ਹੈ ਪੈਦਲ ਚੱਲਣਾ। ਹੁਣ ਵੀ ਥੋੜੀ ਦੇਰ ਪਹਿਲਾਂ ਦੋ ਲੇਡੀਜ਼ ਡਿੱਗੀਆਂ ਨੇ, ਉਹਨਾਂ ਦਾ ਬਹੁਤ ਬੁਰਾ ਹਾਲ ਹੋਇਆ। ਇਸੇ ਤਰ੍ਹਾਂ ਰੋਜ਼ ਹੀ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੈ। ਤੇ ਅੱਜ ਸ਼ਹਿਰ ਵਾਸੀਆਂ, ਸ਼ਹਿਰ ਦੀ ਇੱਕ ਅਸੀਂ ਵੈਲਫੇਅਰ ਸੁਸਾਇਟੀ ਬਣਾਈ ਹੈ, ਜਿਸ ਵਿੱਚ ਸ਼ਹਿਰ ਦੇ ਵੈਲਫੇਅਰ ਸੁਸਾਇਟੀ ਨੇ ਪੂਰੇ ਸ਼ਹਿਰ ਦੀ ਜਿਹੜੀ ਹੈ ਉਹ ਨੁਹਾਰ ਨੂੰ ਬਦਲਿਆ ਹੈ। ਅਸੀਂ ਸਫਾਈ ਅਭਿਆਨ ਇਸ ਤਰ੍ਹਾਂ ਕੀਤਾ ਹੈ ਕਿ ਸ਼ਹਿਰ ਦੇ ਵਿੱਚ ਜਰਾ ਵੀ ਕੂੜਾ ਕਰਕਟ ਇਸ ਵੇਲੇ ਬਕਾਇਆ ਨਹੀਂ ਹੈ, ਸਾਰਾ ਕੂੜਾ ਕਰਕਟ ਕੱਢ ਦਿੱਤਾ ਹੈ। ਲੇਕਿਨ ਇਸ ਸੜਕ ਨੂੰ ਸ਼ਹਿਰ ਵਾਸੀ ਬਣਾਉਣ ਤੋਂ ਮਜਬੂਰ ਹੋ ਕੇ ਅੱਜ ਸਰਕਾਰ ਅੱਗੇ ਇਹ ਫਰਿਆਦ ਵੀ ਕੀਤੀ, ਬਾਰ-ਬਾਰ ਕਈ ਵਾਰੀ ਕਰ ਚੁੱਕੇ ਹਾਂ, ਅੱਜ ਨਵੀਂ ਨਹੀਂ ਹੈ ਕੋਈ ਗੱਲ, ਕਈ ਵਾਰੀ ਇਹ ਕਰ ਚੁੱਕੇ ਹਾਂ, ਕਿ ਇਹ ਸੜਕ ਬਣਾਈ ਜਾਵੇ। ਇਹ ਸੜਕ ਦਾ ਇੰਨਾ ਬੁਰਾ ਹਾਲ ਹੈ, ਜੇ ਆਉਣ ਵਾਲੇ ਟਾਈਮ ਦੇ ਵਿੱਚ ਸ਼ਹਿਰ ਵਾਲੇ ਇਸ ਦੀ ਬਗਾਵਤ ਵਾਸਤੇ ਅੱਜ ਬਾਹਰ ਨਿਕਲੇ ਨੇ ਤੇ ਆਉਣ ਵਾਲੇ ਟਾਈਮ ਵਿੱਚ ਇਹ ਸੜਕ ਬਲੌਕ ਕੀਤੀ ਜਾਵੇ, ਸ਼ਹਿਰ ਬੰਦ ਕੀਤਾ ਜਾਵੇ। ਇਸ ਤੋਂ ਪਹਿਲਾਂ ਕਿ 1 ਤਰੀਕ ਦੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹ ਸੜਕ ਦਾ ਕੰਮ ਜਿਹੜਾ ਸ਼ੁਰੂ ਕੀਤਾ ਜਾਵੇ, ਸਾਡੀ ਇਹ ਬੇਨਤੀ ਹੈ। ਔਰ ਲਾਸਟ ਚੇਤਾਵਨੀ ਕਹਿ ਲਓ, ਬੇਨਤੀ ਸੁਣ ਲਓ ਸਾਡੀ। ਜੇ ਬੇਨਤੀ ਸੁਣ ਲਓਗੇ ਤਾਂ ਬਹੁਤ ਚੰਗੀ ਗੱਲ ਹੈ, ਬਾਕੀ ਸਰਕਾਰ ਦੀ ਮਰਜ਼ੀ ਹੈ। ਜੇ ਨਹੀਂ ਕਰੋਗੇ ਤਾਂ ਇਹਦਾ ਖਮਿਆਜਾ ਜੋ ਹੈ ਸਰਕਾਰ ਨੂੰ ਭੁਗਤਣਾ ਪਏਗਾ।